ਵਿਜੀਲੈਂਸ ਵਿਭਾਗ ਫਾਜ਼ਿਲਕਾ ਵੱਲੋਂ ਅਬੋਹਰ ਦੇ ਪਟਵਾਰ ਯੂਨੀਅਨ ਦੇ ਪ੍ਰਧਾਨ ਨੂੰ ਪੰਜ ਹਜ਼ਾਰ ਦੀ ਰਿਸ਼ਵਤ ਸਮੇਤ ਰੰਗੇ ਹੱਥੀਂ ਫੜਨ ਵਿੱਚ ਸਫਲਤਾ ਹਾਸਲ ਕੀਤੀ ਹੈ, ਜਿਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਅੱਜ VIGILANCE BEAURO ਫਾਜ਼ਿਲਕਾ ਦੇ ਡੀਐਸਪੀ ਸਰਦਾਰ ਗੁਰਿੰਦਰਜੀਤ ਸਿੰਘ ਸੰਧੂ ਨੇ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਦੱਸਿਆ ਕਿ ਰਾਹੁਲ ਸਚਦੇਵਾ ਵਾਸੀ ਗਲੀ ਨੰਬਰ ਪੰਦਰਾਂ ਅਬੋਹਰ ਨੇ ਉਸ ਨੂੰ ਸ਼ਿਕਾਇਤ ਦਿੱਤੀ ਕਿ ਉਸ ਦੀ ਮਾਤਾ ਦਾ ਇੱਕ ਪਲਾਟ, ਜੋ ਕਿ ਸ਼- ਸ਼ਹਿਰੀ ਰਿਹਾਇਸ਼ੀ ਇਲਾਕੇ ਅਬੋਹਰ ਵਿੱਚ ਹੈਗਾ ਸੀ, ਉਸ ਨੂੰ ਉਹਨਾਂ ਦੇ ਵਸੀਅਤ ਦੇ ਅਨੁਸਾਰ ਉਹਨਾਂ ਦੇ ਨਾਮ ਤੇ ਚੜ੍ਹਨ ਲਈ ਪਟਵਾਰੀ ਯੂਨੀਅਨ ਅਬੋਹਰ ਦੇ ਪ੍ਰਧਾਨ ਵੱਲੋਂ ਪਹਿਲੀ ਕਿਸ਼ਤ ਪੰਜ ਹਜ਼ਾਰ ਰੁਪਏ ਰਿਸ਼ਵਤ ਮੰਗੀ ਗਈ ਸੀ, ਜਿਸ ਦੀ ਰਿਕਾਰਡਿੰਗ ਸੁਣਨ ਤੋਂ ਬਾਅਦ ਮਾਮਲਾ ਦਰਜ ਕੀਤਾ ਗਿਆ ਅਤੇ ਉਸ ਪਟਵਾਰੀ ਨੂੰ, ਜੋ ਕਿ ਅਬੋਹਰ ਪਟਵਾਰੀ ਯੂਨੀਅਨ ਦਾ ਪ੍ਰਧਾਨ ਹੈ, ਰੰਗੇ ਹੱਥੀਂ ਪੈਂਟ ਵਿੱਚ ਪੈਸੇ ਸਮੇਤ ਗ੍ਰਿਫਤਾਰ ਕੀਤਾ ਹੈ। ਉਸ ਖਿਲਾਫ ਕੀ ਕਾਰਵਾਈ ਕੀਤੀ ਜਾ ਰਹੀ ਹੈ, ਇਹ ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਕਰ ਲੈਂਦੇ ਹਾਂ।
Shri Varinder Kumar ji I P S, Chief Director, Vigilance Bureau Punjab ਜੀ ਵੱਲੋਂ ਰਿਸ਼ਵਤਖੋਰੀ ਵਿਰੁੱਧ ਵਿੱਢੀ ਮੁਹਿੰਮ ਤਹਿਤ ਅਤੇ ਸ਼੍ਰੀ ਗੁਰਮੀਤ ਸਿੰਘ ਜੀ S S P Vigilance Bureau Range Firozpur ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਸਾਨੂੰ ਅੱਜ VIGILANCE BEAURO ਫਾਜ਼ਿਲਕਾ ਨੂੰ ਅ, ਉਸ ਵੇਲੇ ਵੱਡੀ ਸਫਲਤਾ ਮਿਲੀ ਕਿ ਜਦੋਂ ਸ਼੍ਰੀ ਰਾਹੁਲ ਸਚਦੇਵਾ ਵਾਸੀ street number ਪੰਦਰਾਂ B near post office Abohar ਨੇ ਅ, ਸਾਡੇ ਪਾਸ ਆ ਕੇ ਸ਼ਿਕਾਇਤ ਕੀਤੀ ਕਿ ਉਸ ਦੀ ਮਾਤਾ ਵਿਜੇ ਲਕਸ਼ਮੀ ਸਚਦੇਵਾ ਦੇ ਨਾਂ ਤੇ ਅਠਾਰਾਂ ਸੌ ਸਕੁਅਰ ਫੁੱਟ ਦਾ ਇੱਕ ਪਲਾਟ ਸੀਗਾ ਸੀਤੋ ਗੰਨੋ ਰੋਡ ਤੇ, ਤੇ ਉਹਦੀ ਡੈਥ ਹੋ ਚੁੱਕੀ ਹੈ। ਡੈਥ ਹੋਣ ਤੋਂ ਪਹਿਲਾਂ ਉਹਦੀ ਜਿਹੜੀ ਮਦਰ ਹੈਗੀ ਹੈ ਵਿਜੇ ਲਕਸ਼ਮੀ ਸਚਦੇਵਾ, ਉਹ ਆਪਣੇ ਲੜਕੇ ਰਾਹੁਲ ਸਚਦੇਵਾ ਦੇ ਨਾਂ ਤੇ ਉਹਦੀ ਵਸੀਅਤ ਕਰ ਗਈ ਸੀ।
ਜੀ।
ਤੇ ਉਹਦੀ ਡੈਥ ਤੋਂ ਬਾਅਦ ਇਹਨਾਂ ਨੇ ਜਿਹੜੀ ਇੰਤਕਾਲ ਕਰਾਉਣ ਲਈ ਇੱਕ ਕੰਪਲੇਂਟ ਤਹਿਸੀਲਦਾਰ ਅਬੋਹਰ ਦੇ ਦਿੱਤੀ ਤੇ ਤਹਿਸੀਲਦਾਰ ਅਬੋਹਰ ਨੇ ਉਹ ਜਿਹੜੀ ਪਟਵਾਰੀ, ਹਲਕਾ ਪਟਵਾਰੀ ਸੀਤੋ ਗੰਨੋ ਪਿਆਰਾ ਸਿੰਘ, ਉਹਨੂੰ ਮਾਰਕ ਕਰਤੀ। ਸੀਤੋ ਗੰਨੋ ਰੋਡ ਦਾ ਜਿਹੜਾ ਹਲਕਾ ਪਟਵਾਰੀ, ਉਹਨੂੰ ਮਾਰਕ ਕਰਤੀ। ਉਸ ਤੋਂ ਬਾਅਦ ਇਹ ਉਹ ਪਟਵਾਰੀ ਕੋਲੇ ਗਏ। ਉਹ ਇਹਨਾਂ ਨੂੰ ਪਹਿਲਾਂ ਲਾਰੇ ਲੱਪੇ ਲਾਉਂਦਾ ਰਿਹਾ, ਇਹਨਾਂ ਦਾ ਜਿਹੜੀ ਆ ਇੰਤਕਾਲ ਨਹੀਂ ਕੀਤਾ। ਉਹ ਫਿਰ ਉਹਨਾਂ ਵੱਲੋਂ ਵਾਰ-ਵਾਰ ਗੇੜੇ ਮਾਰਨ ਤੇ ਇਹਨੇ ਉਹਨਾਂ ਤੋਂ ਪੰਜ ਹਜ਼ਾਰ ਰੁਪਏ ਦੀ ਪਹਿਲੀ ਕਿਸ਼ਤ ਦੀ ਡਿਮਾਂਡ ਕੀਤੀ। ਤੋਂ ਅੱਜ ਉਹਨੇ ਸਾਡੇ ਪਾਸ ਆ ਕੇ ਇੱਥੇ ਸਾਡੀ ਟੀਮ ਦੇ ਇੰਸਪੈਕਟਰ ਚੰਦਰ ਸ਼ੇਖਰ ਜੀ ਹੈ, ਇਹਨਾਂ ਪਾਸ ਆ ਕੇ ਬਿਆਨ ਕਲਮਬੰਦ ਕਰਾਇਆ, ਜਿਸ ਤੇ ਅਸੀਂ ਪਰਚਾ ਐਫ ਆਈ ਆਰ ਦਰਜ ਕਰਵਾ ਕੇ ਤੇ ਸਰਕਾਰੀ ਗਵਾਹ ਸ- ਡਾਕਟਰ ਗੁਰਮੀਤ ਸਿੰਘ ਸਿਵਲ ਹਸਪਤਾਲ ਫਾਜ਼ਿਲਕਾ ਅਤੇ ਅਮਨਦੀਪ ਕਲਰਕ ਪੀ ਡਬਲਯੂ ਡੀ ਫਾਜ਼ਿਲਕਾ, ਉਹਨਾਂ ਨੂੰ ਹਮਰਾਹ ਲੈ ਕੇ ਇੰਸਪੈਕਟਰ ਸਾਹਿਬ ਨੇ ਇਹਨਾਂ ਦੀ ਹਾਜ਼ਰੀ ਵਿੱਚ ਉੱਥੇ ਅ, ਪਟਵਾਰਖਾਨਾ ਅਬੋਹਰ ਤੇ ਉੱਥੇ ਜਾ ਕੇ ਟਰੈਪ ਕੀਤਾ ਤੇ ਇਹਨੂੰ ਪੰਜ ਹਜ਼ਾਰ ਰੁਪਏ ਰਿਸ਼ਵਤ ਅਹ, ਲੈਂਦੇ ਨੂੰ ਪਟਵਾਰੀ ਪਿਆਰਾ ਸਿੰਘ ਨੂੰ ਰੰਗੇ ਹੱਥੀਂ ਗ੍ਰਿਫਤਾਰ ਕੀਤਾ।
ਡਿਮਾਂਡ ਕਿੰਨੇ ਦੀ ਸੀਗੀ ਜੀ?
ਪਹਿਲੀ ਕਿਸ਼ਤ ਉਹਨੇ ਪੰਜ ਹਜ਼ਾਰ ਰੁਪਏ ਦੀ ਡਿਮਾਂਡ ਕੀਤੀ ਸੀ, ਕਹਿੰਦਾ ਜਿਹੜਾ ਅਗਲਾ ਨੈਕਸਟ ਉਹ ਤੁਹਾਨੂੰ ਬਾਅਦ 'ਚ ਦੱਸਾਂਗੇ। ਫਿਰ ਇਸ ਕਰਕੇ ਪੰਜ ਹਜ਼ਾਰ ਰੁਪਏ ਦੇਣ ਗਏ ਸੀਗੇ ਤੇ ਉਹਨੂੰ ਅਸੀਂ ਗ੍ਰਿਫਤਾਰ ਕਰ ਲਿਆ।
Thank you.
ਇਹ ਕੋਈ ਪ੍ਰਧਾਨ ਨੇ ਸਰ ਉੱਥੋਂ ਦੇ, ਦੱਸੇ ਜਾ ਰਿਹਾ ਕੋਈ ਇੱਥੋਂ ਦੇ?
ਆਹ ਪਤਾ ਲੱਗਿਆ ਵੀ ਇਹ ਪਟਵਾਰ ਯੂਨੀਅਨ ਦੇ ਉੱਥੇ ਦੇ ਅਬੋਹਰ ਦਾ ਇਹ ਪ੍ਰਧਾਨ ਹੈਗਾ। ਹਾਂਜੀ।
ਤੇ ਕਿ ਕਿਸ ਤਰ੍ਹਾਂ ਦੀ ਕਾਰਵਾਈ ਅਮਲ ਵਿੱਚ ਲਿਆਂਦੀ ਗਈ, ਕਿਹੜੀਆਂ ਧਾਰਾਵਾਂ?
ਇਹਦੇ ਖਿਲਾਫ ਅਸੀਂ F I R seven P C act ਦਾ ਪਰਚਾ ਦਰਜ ਕਰਤਾ ਹੈ ਤੇ ਇਹਦੀ ਗ੍ਰਿਫ ਗ੍ਰਿਫਤਾਰੀ ਪਾ ਲਈ ਹੈ ਜੀ। ਫਰਦਰ ਇਨਵੈਸਟੀਗੇਸ਼ਨ ਜਾਰੀ ਹੈ।
Thank you.
ਇਹ ਅੱਜ ਪੇਸ਼ ਤਾਂ ਨਹੀਂ ਕੀਤਾ ਗਿਆ ਹੋਣਾ ਸਰ?
ਨਹੀਂ ਜੀ, ਇਹਨੂੰ ਕੱਲ ਇਹਨੂੰ ਪੇਸ਼ ਕਰਕੇ ਇਹਦਾ ਪੁਲਿਸ ਰਿਮਾਂਡ ਲਵਾਂਗੇ ਜੀ। ਕੱਲ ਨੂੰ ਪੇਸ਼ ਕਰਾਂਗੇ ਕੋਰਟ ਦੇ ਵਿੱਚ ਮਾਨਯੋਗ।
ਸਰ, ਜਿਹੜਾ ਇੰਤਕਾਲ ਸੀਗਾ ਉਹ ਕਿਹੜੀ ਜ਼ਮੀਨ ਦਾ ਸੀਗਾ, ਕਿੰਨੀ ਜ਼ਮੀਨ ਸੀਗੀ ਜੀ?
ਉਹ ਅਠਾਰਾਂ ਸੌ ਸਕੁਅਰ ਫੁੱਟ ਦਾ ਪਲਾਟ ਸੀ ਜੀ, ਜਿਹੜਾ ਸ਼ਿਕਾਇਤਕਰਤਾ ਦੀ ਮਾਤਾ ਦੇ ਨਾਂ ਤੇ, ਮਾਤਾ ਦੀ ਡੈਥ ਹੋਣ ਤੋਂ ਬਾਅਦ ਇਹਦੇ ਨਾਂ ਤੇ ਵਸੀਅਤ ਹੋਣੀ ਸੀ।
Okay.
ਅਠਾਰਾਂ ਸੌ ਸਕੁਅਰ ਫੁੱਟ ਦਾ ਪਲਾਟ ਕਿਹੜੇ ਏਰੀਆ ਵਿੱਚ ਸੀ ਜੀ?
ਇਹ ਸੀਤੋ ਗੁੰਨੋ ਰੋਡ ਤੇ ਹੈਗਾ ਜੀ, ਉੱਥੇ ਐਸਬੀਐਸ ਐਸਬੀਐਸ ਕਲੋਨੀ।
ਸ਼ਹਿਰੀ ਇਲਾਕੇ ਦੀ ਸੀ ਜੀ ਮਤਲਬ।
ਹਾਂਜੀ ਹਾਂਜੀ ਹਾਂਜੀ, ਸ਼ਹਿਰੀ ਇਲਾਕੇ 'ਚ।
ਕੋਈ ਹੁਣ ਤੱਕ ਦੀ ਪੁੱਛਗਿੱਛ ਵਿੱਚ ਕੋਈ ਹੋਰ ਗੱਲਬਾਤ ਸਾਹਮਣੇ?
ਹਜੇ ਜਸਟ ਪਰਚਾ ਦਰਜ ਹੋਇਆ ਜੀ, ਇਹ ਕੰਮ ਦੀ ਪੁੱਛਗਿੱਛ ਅਸੀਂ ਕਰ ਰਹੇ ਹਾਂ, ਉਹ ਜੋ ਇਨਵੈਸਟੀਗੇਸ਼ਨ ਚ ਆਊਗਾ ਦੱਸਾਂਗੇ।
ਆਈਓ ਕੌਣ ਰਹਿਣਗੇ ਜੀ?
ਇਹ ਇੰਸਪੈਕਟਰ ਚੰਦਰ ਸ਼ੇਖਰ ਜੀ, ਇਹਨਾਂ ਵੱਲੋਂ ਪਰਚਾ ਦਰਜ ਹੈ ਜੀ, ਇਹ ਤਫਤੀਸ਼ ਅਮਲ ਚ ਲਿਆ ਰਹੇ।
Thank you.
A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।